ਆਪਾਂ ਭਾਈਚਾਰਾ ਇੱਥੇ ਕਿਸੇ ਦਾ ਭਾਈਚਾਰਾ ਥੋੜੀ ਖਰਾਬ ਕਰਨਾ।
ਸਰ, ਇਹ ਮੇਰਾ ਵੀਹ ਸਾਲ ਪੁਰਾਣਾ ਦੋਸਤ ਹੈ।
ਹਾਂ, ਕਿਉਂ ਇਹਨੂੰ ਧੱਕੇ ਮਰਾਏ?
ਇਕੱਠੇ ਪੜ੍ਹੇ। ਵੀਡੀਓ ਦੇਖੋਗੇ ਤੁਸੀਂ?
ਕੁੱਕੜ ਭਾਈ ਪਿੱਛੇ।
ਹੈਲੋ ਮਨੀਸ਼, ਪਿੱਛੇ
ਓਏ ਯਾਰ, ਥੋੜੀ ਰਮਨ,
ਅੱਛਾ।
ਚਾਲੀ ਬੰਦੇ ਲੈ ਕੇ ਆਏ ਨੇ ਅੰਦਰ।
ਤੂੰ ਮੇਰੇ ਨਾਲ ਪੜਿਆ ਹੋਇਆ, ਵੀਹ ਸਾਲ ਅਸੀਂ ਕਾਂਗਰਸ ਨਾਲ ਚੱਲੇ ਆ। ਜੇ ਤੂੰ ਗੱਲ ਮੇਰੇ
ਨਹੀਂ
ਕੁਛ ਨਹੀਂ ਚੱਲੇ ਭਾਜੀ।
ਨਾਲ ਅੱਖਾਂ 'ਚ ਅੱਖਾਂ ਦੇਖ।
ਨਹੀਂ, hello, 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 just wait, wait.
ਹਾਂ, I am waiting for you, ਪਰ
ਇਹਨਾਂ ਦੇ ਐਮ
No, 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 tell your M L A, no, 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 tell your M L A not to leave.
ਇਹ ਮੇਰੀ ਵੀ ਗੱਲ ਸੁਣੋ
ਅਸੀਂ ਹਰ ਬੂਥ ਤੇ ਜਾਂਦੇ ਹਾਂ, ਅਸੀਂ ਹਰੇਕ ਨੂੰ ਮਿਲ ਕੇ ਆਉਣਾ।
ਸਰ। ਅਸੀਂ ਵੀ, ਮੈਂ ਤੁਹਾਡੇ ਕੋਲ ਕਿਉਂ ਆਇਆ? ਕਿਉਂਕਿ ਮੈਂ ਵੀ ਆਪਣੀ, ਮੇਰਾ ਦੋਸਤ ਆ ਵੀਹ ਸਾਲ ਤੋਂ, ਮੈਨੂੰ ਕਹਿ ਰਿਹਾ ਪੰਜਾਹ ਬੰਦੇ ਲੈ ਕੇ ਆਇਆ।
ਭਾਜੀ, ਇਹਨੇ ਦੋਸਤੀ ਰੱਖੀ ਨਹੀਂ, ਇਹਨਾਂ ਨੇ ਧੱਕੇ ਮਰਵਾਏ ਮੈਨੂੰ ਬੂਥ ਤੋਂ ਅੰਦਰੋਂ ਕਢਾਇਆ ਪੰਜਾਹ ਬੰਦੇ ਲੈ ਕੇ।
ਬਾਊ ਜੀ, ਤੁਹਾਡੀਆਂ ਵੀਡੀਓ ਦੇਖ ਲਓ।
ਆਪਣੀ ਵੀਡੀਓ ਕੱਢੋ ਤੁਸੀਂ।
ਉਹ ਸਰ ਵੀ ਵੀਡੀਓ ਦੇਖ ਲਓ ਬਾਊ ਜੀ ਆਪਣੀਆਂ ਤੁਸੀਂ।
ਪੱਪੀ ਆਇਆ, ਪੱਪੀ ਨੇ ਮੈਨੂੰ ਧੱਕੇ ਮਰਵਾਏ ਗਨਮੈਨਾਂ ਤੋਂ।
ਪੱਪੀ ਸਰ ਦਾ ਸਾਨੂੰ ਨਹੀਂ ਪਤਾ।
ਇਹ ਲੈ ਇਹਨਾਂ ਨੇ ਬੁਲਾਇਆ।
ਗੱਲ ਸੁਣ, ਪੱਪੀ ਨੂੰ ਕਹੀ, ਔਰ ਮੈਂ ਹੁਣੇ ਕਹਿਣਾ ਹੈ, ਜੇ ਕਿਸੇ ਨੂੰ ਜ਼ਰੂਰਤ ਹੈ ਦੱਸ ਦਿਓ, ਪੱਪੀ ਨੂੰ ਕਹੋ ਟਾਈਮ ਬੰਨ ਕੇ ਆ ਜੀ, ਮੈਂ ਆ ਜਾਊਂ।
ਔਰ ਤੁਸੀਂ ਉਹਨਾਂ ਨਾਲ direct call ਕਰੋ
But don't do that,
ਨਹੀਂ, ਇਹਨਾਂ ਨੇ
ਸਰ, ਤੁਸੀਂ
don't do that.
ਬੁਲਾਇਆ, ਬੁਲਾਓ ਇਹਨਾਂ ਨੂੰ
ਡਾਇਰੈਕਟ ਕਾਲ ਕਰੋ
No,
ਕੋ ਸਾਹਮਣੇ,
ਉਹਨਾਂ ਨੂੰ, ਤੁਸੀਂ
no, ਮੇਰੇ
ਇਹਨਾਂ ਨੂੰ ਕੋ
ਸਾਨੂੰ ਨਹੀਂ ਕਹਿ ਸਕਦੇ
ਬ੍ਰਦਰ, ਤੁਸੀਂ ਸਾਡੇ ਬੰਦੇ
ਸਾਹਮਣੇ ਬੁਲਾਇਆ।
ਸਰ। ਤੁਸੀਂ ਮੈਨੂੰ ਰਾਈਟ ਦੇ, ਰਾਈਟ ਨਹੀਂ ਆ ਤੁਹਾਡਾ
ਨੂੰ ਧੱਕੇ ਮਰਾਏ।
ਭਾਜੀ,
ਮੈਨੂੰ ਕਹਿਣ ਦਾ
ਬ੍ਰਦਰ,
ਪੋਲਿੰਗ ਏਜੰਟ ਦਾ ਕਾਰਡ ਖੋਇਆ ਮੇਰੇ ਤੋਂ ਇਹਨਾਂ ਨੇ।
ਸਰ। ਤੁਸੀਂ ਹੁਣੇ ਆਮ ਪਬਲਿਕ, ਸਰ, ਤੁਸੀਂ ਆਮ ਪਬਲਿਕ ਨਾਲ ਲੜ ਰਹੇ ਹੋ।
ਤੁਸੀਂ ਇਹਦਾ ਪੋਲਿੰਗ ਕਾਰਡ ਖੋਲਿਆ ਯਾਰ। ਮੈਂ ਕੋਈ ਨਹੀਂ, ਮੈਂ ਨਹੀਂ ਕਿਸੇ ਨਾਲ ਲੜ ਰਿਹਾ।
ਜੇ ਤੁਸੀਂ VOTING ਲੈਣ ਆਏ ਹੋ, ਤੁਸੀਂ ਆਮ ਪਬਲਿਕ ਨਾਲ ਕਿਵੇਂ ਲੜ ਸਕਦੇ ਹੋ
ਤੁਸੀਂ ਇਹਦਾ ਪਬਲਿਕ ਇਹਨੂੰ ਉਹ ਜਨਾਬ ਜਿਆਦੇ ਸਮਾਰਟ ਨਾ ਬਣੋ, ਇਹਨੂੰ ਕਹਿੰਦੇ
ਸਰ?
ਗੱਲ ਕਰਨਾ, ਲੜਨਾ
ਸਮਾਰਟ
ਤੇਰੇ ਉੱਤੇ ਗੱਡੀ ਚੜਾ
ਥੋੜਾ। ਹੈਲੋ ਮੋਂਟੀ,
ਨਹੀਂ
ਦੀ। Don't be too smart.
ਠੀਕ ਹੈ, ਜਿਹੜੀ ਗੱਲ ਹੈਗੀ ਹੈ ਨਾ,
ਟੌਪਿਕ ਭਾਜੀ।
ਤੇਰੇ ਉੱਤੇ ਗੱਡੀ ਚੜਾ ਦੇਣੀ ਸੀ
ਮੇਰੀ ਗੱਲ ਸੁਣ, ਐ ਨਹੀਂ।
ਭਾਜੀ
ਤੁਸੀਂ ਤੇ ਤੁਹਾਡੇ ਕੈਂਡੀਡੇਟ ਨੇ।
ਆਹ ਦੇਖੋ ਭਾਜੀ,
ਤੁਸੀਂ, ਸਰ, ਤੁਸੀਂ ਵੀਡੀਓ ਦੇਖੋ
Don't do that. ਅਸੀਂ ਹਰੇਕ ਨੂੰ ਕਿਹਾ ਸੀ।
ਓਏ ਯਾਰ, ਤੁਸੀਂ ਗੁੰਡਾਗਰਦੀ ਕਰੋਗੇ, ਐ ਨਹੀਂ ਹੋਊਗਾ।
ਭਾਜੀ, ਐਦਾਂ ਨਹੀਂ ਹੋਣਾ।
ਇਹ ਜਿਹੜੀ ਹੋਈ ਹੈ ਗੱਲ ਹੋਈ ਹੈ ਯਾਰ।
ਡਾਇਰੈਕਟਲੀ ਗੁੰਡਾਗਰਦੀ ਦੀ ਗੱਲ ਨਾ ਕਰੋ।
ਬ੍ਰਦਰ, ਬ੍ਰਦਰ, ਹੈਲੋ, ਅਸੀਂ ਵੀ ਮਹੱਲੇ ਦੇ।
ਅਸੀਂ ਮਹੱਲੇ ਦੇ ਆ, ਕੋਈ ਬਾਹਰਲੇ ਨਹੀਂ ਆ ਸਰ।
ਤੇ ਮਹੱਲੇ ਨਾਲ ਐ ਕਰੋਗੇ
ਤੁਹਾਡੇ ਨਾਲ ਵੀ ਚੱਲੇ ਆ, ਵੀਹ ਸਾਲ ਚੱਲੇ ਆ
ਨਾ, don't fight.
ਆਇਆ ਇਹਨੂੰ ਭਾਈ ਭਾਈ ਮਾੜਾ ਪਿੱਛੇ ਹੋ ਜਾਓ।
ਕਰੇ
ਤੁਸੀਂ ਕੀ
ਸਰ।
ਥੋੜਾ ਜਿਹਾ ਹੋ ਗਿਆ ਠੀਕ ਹੈ।
ਕੀਤਾ ਤੁਹਾਨੂੰ ਯਾਦ ਹੈ ਨਾ?
ਇੱਕ ਮਿੰਟ, ਤੂੰ ਗੱਲਾਂ ਖਰਾਬ ਕਰ
ਅੰਦਰ ਮੈਂ ਅੰਦਰ ਖੜਾ ਸੀ।
ਮਹੱਲੇ ਮਹੱਲੇ ਓਏ ਮਹੱਲੇਦਾਰ ਨਾਲ ਤੁਸੀਂ ਯਾਰ ਸਲੂਕ ਕਰੋਗੇ?
ਬ੍ਰਦਰ, ਤੂੰ ਜਾਣ ਬੁੱਝ ਕੇ ਕਰ ਰਿਹਾ ਤੂੰ।
ਸਰ, ਉਹ ਵੀਹ ਸਾਲ ਤੋਂ ਅਸੀਂ ਤੁਹਾਡੇ ਨਾਲ ਚੱਲੇ ਆ,
ਮਹੱਲੇਦਾਰੀ ਮਾੜੀ ਗੱਲ ਕੀਤੀ ਜੋ ਕੀਤਾ ਤੁਸੀਂ,
ਸੁਣੋ, ਸੁਣੋ ਯਾਰ,
ਤੁਸੀਂ ਅੱਜ ਉਂਗਲ।
ਬਹੁਤ ਮਾੜਾ ਕੀਤਾ।
ਸਾਡਾ ਗੱਲ ਕਰ ਗੱਲ ਕਰ ਰਹੇ, ਗੱਲ ਕਰ
ਇੱਕ ਮਿੰਟ, ਮਣੀ ਸੁਣੋ।
ਉਹ ਸਰ, ਮੈਂ ਤਾਂ ਗੱਲ ਹੀ ਕਰ ਰਿਹਾ
ਉਹ ਹੈਲੋ, ਦੇਖੋ ਭਾਈ, ਦੇਖੋ ਬ੍ਰਦਰ, ਗੱਲ ਇਹ ਹੈ, ਗੱਲ ਗੱਲ ਸੁਣ ਲਓ ਪਹਿਲਾਂ।
ਸਰ। ਤੁਸੀਂ ਨਾ ਇੱਕ ਵਾਰੀ ਵੀਡੀਓ ਦੇਖੋ। ਸਰਕਾਰ ਗੌਰ,
ਮੈਂ ਮੈਂ ਤੁਹਾਨੂੰ ਵੱਡਾ, ਮੇਰੀ ਲਿਸਨ। ਮੈਂ ਹਰ ਹਰ
ਸਰ, ਮੈਂ ਤੁਹਾਡੀ ਰਿਸਪੈਕਟ ਹੀ ਕਰ ਰਿਹਾ।
ਲਓ ਭਾਈ, ਆ ਕੁਰਸੀ ਪਿੱਛੇ ਕਰ ਦੋ।
ਬੂਥ ਤੇ ਮੈਂ ਜਾਂਦਾ, ਮੈਂ ਆਮ ਆਦਮੀ ਪਾਰਟੀ ਵਾਲੇ ਨੂੰ ਮਿਲਦਾ, ਅਕਾਲੀ ਦਲ ਵਾਲੇ ਨੂੰ ਮਿਲਦਾ, ਸਭ ਦੀ ਰਿਸਪੈਕਟ ਕਰਦਾ। ਹੁਣੇ ਹੁਣੇ ਸਾਰੇ ਸ਼ਹਿਰ ਚ ਸਮੂਹ ਚੱਲ ਰਿਹਾ, ਸਮਝ ਗਿਆ ਨਾ? ਕਿਤੇ ਕੋਈ ਰੌਲਾ ਨਹੀਂ। ਇੱਥੇ ਆ ਕੇ ਕਿਸੇ ਦੇ ਗੱਡੀ, ਕੋਈ ਕਹਿੰਦਾ ਮੈਂ ਮਾਰ ਦੂੰ, ਕਹਿ ਦੂੰ, ਐ ਕੋਈ ਬਦਮਾਸ਼ ਥੋੜੀ ਇੱਥੇ ਕਰੇਗਾ ਯਾਰ।
ਸਰ, ਤੁਸੀਂ ਇੱਕ ਗੱਲ ਦੱਸੋ, ਤੁਸੀਂ ਉਹਨਾਂ ਦੀ ਗੱਲ ਸੁਣ ਰਹੇ ਹੋ, ਤੁਸੀਂ ਮੇਰੀ ਵੀ ਸੁਣੋ।
ਅਸੀਂ ਤੁਹਾਡੇ ਨਾਲ ਹੈ।
ਜੇ ਤੁਸੀਂ ਪਬਲਿਕ ਨੂੰ ਪਬਲਿਕ ਸਮਝਦੇ ਹੋ ਐਜ਼ ਅ ਰਾਈਟ ਤੁਹਾਡਾ, ਤੁਸੀਂ ਵੀਡੀਓਜ਼ ਦੇਖੋ।
ਚਲੋ ਦੱਸੋ, ਤੁਸੀਂ ਦੱਸੋ,
ਤੁਸੀਂ ਜਿਹੜੀਆਂ ਵੀਡੀਓ ਬਣੀਆਂ, ਮੈਂ ਤੁਹਾਨੂੰ ਹੁਣੇ ਮੰਗਵਾ ਕੇ ਦਿਖਾ ਦਿੰਦਾ, ਪਬਲਿਕਲੀ ਇਸ਼ੂ ਕਰ ਦਿੰਦੇ ਆ, ਤੁਸੀਂ ਦੇਖ ਲਿਓ ਕਿਹਦੀ ਗਲਤੀ ਹੈ।
ਦਿਖਾ ਦਿਓ। ਹਾਂ, ਪੂਰੀ ਇਸ਼ੂ ਮੀ ਪਰ ਬ੍ਰਦਰ, ਇੱਥੇ ਨਾ ਨਾ, ਮੈਂ ਤੁਹਾਨੂੰ ਦੱਸਦਾ, ਤੁਸੀਂ ਆਪਸ ਵਿੱਚ ਨਾ ਲੜੋ।
ਸਰ,
ਨਹੀਂ ਕਰ ਰਹੇ ਸਰ, ਸਾਡਾ ਬ੍ਰਦਰ ਹੀ ਹੈ, ਅਸੀਂ ਨਾਲ ਤੁਰਦੇ ਸੀਗੇ, ਸਾਡਾ
ਸਰ, ਤੁਸੀਂ ਮੇਰੀ ਗੱਲ ਸੁਣੋ ਇੱਕ ਮਿੰਟ ਯਾਰ,
ਉਹ ਬਣੀ ਭਾਈ, ਤੁਸੀਂ ਕੀਤਾ ਕੀ ਹੈ ਤੁਹਾਨੂੰ ਪਤਾ?
ਯਾਰ ਦੋਸਤ ਹੈ ਭਾਜੀ।
ਪੰਜਾਹ ਮੁੰਡੇ ਬਾਹਰੋਂ ਬੁਲਾਏ ਭਾਜੀ ਮਹੱਲੇ ਚ ਇਹਨਾਂ ਨੇ।
ਰਮਨ, ਕੈਮਰੇ ਲੱਗੇ ਆ ਉੱਥੇ।
ਮੇਰਾ ਪੋਲਿੰਗ ਏਜੰਟ ਦਾ ਕਿਆ ਉਹ ਖੋਲਿਆ
ਤੁਸੀਂ ਇਕੱਠੇ ਰਹਿਣਾ ਹੈ।
ਔਰ ਸਰ, ਇਹਨੂੰ ਪੁੱਛੋ, ਇਹਦੇ ਮੂੰਹ ਤੇ ਕਹਿ ਰਿਹਾ ਵੀ ਮੈਂ ਇਹਦੇ ਨਾਲ ਕਿੰਨੀ ਦੇਰ ਚੱਲਿਆ।
ਇਹਨਾਂ ਨੇ ਬੁਲਾਇਆ, ਦਾ ਭਰਾ ਮੌਂਟੀ ਹੈਗਾ, ਉਹਨੇ ਬੁਲਾਇਆ।
ਅੱਜ ਮੇਰਾ ਬ੍ਰਦਰ ਆ ਨਾ, ਜੇ ਮੈਂ ਇਸ ਪਾਰਟੀ ਨਾਲ, ਦੇਖੋ ਪਾਰਟੀਆਂ ਦਾ, ਅਸੀਂ ਤਾਂ ਮਹੱਲੇਦਾਰੀ ਆ, ਇਹਨੂੰ ਮਹੱਲੇਦਾਰੀ ਤਾਂ ਸਮਝਣੀ ਚਾਹੀਦੀ ਹੈ।
ਸਰ, ਅੱਜ ਇਲੈਕਸ਼ਨ ਹੈਗੇ, ਕੱਲ ਫੇਰ ਉਦਾਂ ਹੀ ਹੈ।
ਉਹ ਤੁਹਾਨੂੰ ਸਮਝ ਨਹੀਂ ਚਾਹੀਦੀ ਹੈ ਮੱਲੇਦਾਰੀ।
ਔਰ ਸਾਰੇ ਗੱਡੀ ਨਹੀਂ ਚੜਾਈ ਆ ਤੁਸੀਂ ਵੀਡੀਓ ਦੇਖੋ,
ਤੁਸੀਂ ਗੱਡੀ ਚੜਾ
ਪੰਜਾਹ ਪੰਜਾਹ ਬੰਦੇ ਇੱਕ ਜਾਣੇ ਨੂੰ ਕਹੋਗੇ
ਤੁਸੀਂ ਵੀਡੀਓ
ਚਲੋ ਕੋਈ ਗੱਲ ਨਹੀਂ ਬ੍ਰਦਰ,
ਯਾਰ?
ਸਿਆਣੇ ਬੰਦੇ ਸਾਡੇ ਨਾਲ ਹੀ ਘੁੰਮਦੇ ਸੀ, ਅੱਜ ਤੁਸੀਂ ਸਾਡੇ ਨਾਲ ਗੱਲਾਂ ਕਰ ਰਹੇ, ਸਾਡੇ ਨਾਲ ਹੀ ਹੁੰਦੇ।
ਯਾਰ ਹੈਲੋ, ਤੂੰ ਇੱਕ ਮਿੰਟ ਯਾਰ।
ਹਾਂਜੀ।
ਆਪਦੀ ਪੋਲਿੰਗ ਤੁਸੀਂ ਆਪਦੀ ਨਿਭਾਓ ਇਹ।
ਬਸ ਸਰ, ਤੇ ਰਾਈਟ ਕੀ ਆ?
ਬਾਰਡਰ ਕਿਸੇ
ਸਰ, ਰਾਈਟ ਇਹ ਆ ਨਾ, ਜਿੰਨੇ ਵੀ ਬੰਦੇ ਆ, ਹਰ ਬੰਦੇ ਦਾ ਰਾਈਟ ਆ, ਪਰ ਇਹ Sir ਇਹ
Right.
ਅੰਗਰੇਜ਼।
ਨਹੀਂ ਸਰ, ਮੈਂ ਕਿਹਾ ਇਹ ਰਾਈਟ ਸਰ, ਹਰ ਬੰਦੇ ਦਾ ਰਾਈਟ ਆ ਨਾ, ਉਹ ਕਿਸੇ ਨੂੰ ਵੀ ਵੋਟ ਪਾਵੇ।
ਕੋਈ ਰੋਕ ਰਿਹਾ?
ਨਹੀਂ ਰੋਕ ਰਿਹਾ ਨਾ।
ਅਸੀਂ ਤਾਂ ਕਹਿੰਦੇ ਹਾਂ।
ਮੈਂ ਇਹਨੂੰ ਰਮਨ ਨੂੰ ਰੋਕਿਆ ਥੋੜਾ।
ਲੈ ਗਏ ਮੈਂ
ਚਲੋ ਭਾਈ ਕੱਢੋ, ਮੈਂ ਬੱਚਾ ਆਓ ਭਾਈ।
ਇਹਨਾਂ ਤੋਂ ਕੀ ਗੱਲ
ਮਾਮਲਾ ਹੋਇਆ?
ਲਗਭਗ ਗਿਆਰਾਂ ਵਜੇ ਦਾ ਟਾਈਮ ਸੀਗਾ ਜਦ ਕਿ ਮੈਂ ਆਪਣੀ ਵੋਟ ਪਾਉਣ ਜਾ ਰਿਹਾ ਸੀ ਜਿਸ ਟਾਈਮ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਆਏ ਨੇ, ਉਹਨਾਂ ਦੇ ਨਾਲ ਕੁਝ ਅਣਪਛਾਤੇ ਗੁੰਡੇ, ਲਗਭਗ ਤੀਹ ਤੋਂ ਪੈਂਤੀ ਲੋਕ, ਬੂਥ ਨੰਬਰ ਸਤਵੰਜਾ ਸੱਠ ਦੇ ਵਿੱਚ ਈਵਿੰਗ ਕ੍ਰਿਸਚੀਅਨ ਕ੍ਰਿਸਚੀਅਨ ਕਮਿਊਨਿਟੀ ਦਾ ਬੂਥ, ਇਹ ਉੱਥੇ ਆਏ ਨੇ।
ਜੀ।
ਇਹਨਾਂ ਨੇ ਆ ਕੇ ਗੁੰਡਾਗਰਦੀ ਕੀਤੀ, ਨੂੰ ਵੋਟ ਪਾਉਣ ਤੋਂ ਵੀ ਰੋਕਿਆ ਗਿਆ, ਮੈਨੂੰ ਬਾਹਰ ਵੀ ਕੱਢਿਆ ਧੱਕੇ ਮਾਰ, ਜਦਕਿ ਮੈਂ ਆਪਣਾ ਪੋਲਿੰਗ ਏਜੰਟ ਕਾਰਡ ਵੀ ਹੋਇਆ ਤੇ ਜਿੱਧਰ ਉਹਨਾਂ ਨੇ ਮੇਰੀ ਇੱਕ ਨਹੀਂ ਸੁਣੀ, ਮੈਨੂੰ ਤੱਕ ਕੀ ਮਾਰ ਕੀਤੀ ਹੈ ਮੇਰੇ ਨਾਲ ਤੇ ਸਕੋਰਪੀਓ ਕੀ ਚੜਾਈ ਹੈ ਇਹਨਾਂ ਨੇ। ਦੇਖਿਓ ਮੇਰੇ ਪੈਰ ਹੈਗੀ। ਔਰ ਉਸ ਤੋਂ ਬਾਅਦ ਦਸਾਂ ਕੁ ਮਿੰਟਾਂ ਬਾਅਦ ਐਮਐਲਏ ਸਾਹਿਬ ਆਪ ਆਏ ਨੇ, ਉਹਨਾਂ ਦੇ ਨਾਲ ਹੇੜ ਦੀ ਹੇੜ ਆਈ ਹੈ ਸੱਤਰ ਅੱਸੀ ਜਾਣੇ। ਅਸੀਂ ਉਹਨਾਂ ਨੇ ਸਾਡੀ ਧਮਕੀ ਦਿੱਤੀ ਹੈ ਕਿ ਬੰਦੇ ਬਣ ਜਾਓ। ਸਾਡੀ ਇੱਕ ਗੱਲ ਨਹੀਂ ਸੁਣੀ। ਸਾਡੀ ਮਾਵਾਂ ਭੈਣਾਂ ਵੀ ਉੱਥੇ ਸੀਗੀਆਂ। ਜਿਹੜੀ ਹੇੜ ਸੀਗੀ, ਪੂਰੀ ਬਦਤਮੀਜ਼ ਹੇੜ ਸੀਗੀ, ਜਿਨ੍ਹਾਂ ਨੇ ਮਾਵਾਂ ਭੈਣਾਂ ਨੂੰ ਵੀ ਗਾਲਾਂ ਕੱਢੀਆਂ ਤੇ ਸਾਡੇ ਨਾਲ ਫੇਰ ਧੱਕਾ ਮੁੱਕੀ ਕੀਤੀ। ਉਹਨਾਂ ਦੇ ਗਨਮੈਨ ਨੇ ਵੀ ਮੈਨੂੰ ਧੱਕੇ ਮਾਰੇ ਨੇ ਐਮਐਲਏ ਸਾਹਿਬ ਦੇ। ਇਹ ਐਮਐਲਏ ਲਈ ਸ਼ਰਮਨਾਕ ਗੱਲ ਕਿ ਆਮ ਆਦਮੀ ਇੰਨਾ ਦਾ ਹੈਗਾ ਸੱਤਾ ਨਸ਼ੇ ਦੇ ਵਿੱਚ, ਇਹ ਬਹੁਤ ਗੱਲ ਹੈ। ਔਰ ਫੇਰ ਉਹਨਾਂ ਨੇ ਮੈਨੂੰ ਕੀ ਵੀ ਦਿੱਤੀ ਆ ਕਿ ਤੁਹਾਨੂੰ ਪੰਜ ਵਜੇ ਕਰਾਂਗੇ, ਤੁਸੀਂ ਆਪ ਦੇ ਘਰਾਂ ਬਾਹਰ ਨਿਕਲ ਕੇ।
ਸਾਹਿਬ ਆਏ?
ਉਹਨਾਂ ਦੇ ਧਮਕੀਆਂ ਦਿੱਤੀਆਂ ਨੇ ਮੈਨੂੰ। ਇੱਥੇ ਜਿਹੜੇ ਆਪਣੇ ਆਪ ਨੂੰ ਲੋਡ ਕਰਦੇ ਨੇ, ਫਿਰ ਇਹ ਧਮਕੀਆਂ ਦੇ ਰਹੇ ਨੇ ਕਿ ਐਮਐਲਏ ਨੇ ਗਿੱਦੜ, ਰਾਜਾ ਵੜਿੰਗ ਜੀ ਨੇ ਗਿੱਦੜਬਾਹਾ ਚੱਲ ਜਾਣਾ, ਫਿਰ ਤੁਹਾਨੂੰ ਦੱਸਾਂਗੇ ਅਸੀਂ।
ਕੀ ਹੁਣ ਅ, ਵੜਿੰਗ ਸਾਹਿਬ ਆਏ ਨੇ?
ਵੜਿੰਗ ਸਾਹਿਬ ਆਏ ਸੀ, ਉਹਨਾਂ ਨੇ ਮੇਰੇ ਨਾਲ ਗੱਲਬਾਤ ਕੀਤੀ ਹੈ, ਮੈਨੂੰ ਹੌਸਲਾ ਦੇ ਕੇ ਗਏ ਨੇ ਔਰ ਉਹਨਾਂ ਨੇ ਮੈਨੂੰ ਆਸ਼ਵਾਸਨ ਦਿੱਤਾ ਕਿ ਮੈਂ ਤੇਰੇ ਨਾਲ ਹੈਗਾ ਵਾਂ ਤੇ ਤੂੰ ਪਰਵਾਹ ਨਾ ਕਰ ਕਿਸੇ ਚੀਜ਼ ਦੀ ਵੀ, ਮੈਂ ਆਮ ਲੋਕਾਂ ਦੇ ਨਾਲ ਹੈਗਾ। ਤੇ ਇਸ ਚੀਜ਼ ਦਾ ਮੈਨੂੰ ਬੜਾ ਅੱਛਾ ਲੱਗਿਆ ਕਿ ਉਹ ਮੈਨੂੰ ਮਿਲਣ ਆਏ। ਕਾਰਵਾਈ ਕੀਤੀ ਜਾਵੇ।
ਕੋਈ ਸ਼ਿਕਾਇਤ ਦਿੱਤੀ?
ਸ਼ਿਕਾਇਤ ਮੈਂ ਸੌ ਨੰਬਰ ਤੇ ਇੱਕ ਸੌ ਬਾਰਾਂ ਨੰਬਰ ਤੇ ਕੀਤੀ ਹੈ ਜੀ। ਉਦੋਂ ਪੁਲਿਸ ਆਈ ਸੀ, ਪਰ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ ਕਿਉਂਕਿ ਸੱਤਾ ਦਾ ਨਸ਼ਾ ਹੈ ਜੀ। ਐਮਐਲਏ ਦਾ ਭਰਾ ਵੀ ਰਕੇਸ਼ ਪ੍ਰੈਸ਼ਰ ਵੀ ਆਇਆ ਸੀ ਅੱਠ ਦਸ ਬੌਂਸਰ ਲੈ ਕੇ ਇੱਥੇ, ਉਹਨੂੰ ਵੀ ਅਸੀਂ ਫਿਰ ਕੰਪਲੇਂਟ ਕੀਤੀ ਹੈ ਇੱਥੇ, ਉਹਨੂੰ ਵੀ ਬਾਹਰ ਕੱਢਿਆ ਗਿਆ।